ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Prime Punjab, ਮੈਂ ਜਤਿੰਦਰ ਸਿੰਘ ਖਹਿਰਾ। Punjab ਦੀ ਧਰਤੀ ਦੇ ਉੱਤੇ ਆਰਗੇਨਾਈਜ਼ ਕ੍ਰਾਈਮ, ਗੈਂਗਸਟਰ ਦੇ ਉੱਤੇ ਗੈਂਗਸਟਰ ਵਾਰ। ਹਾਲਾਂਕਿ ਇੱਥੋਂ ਗੈਂਗਸਟਰ ਵਾਰਦਾਤਾਂ ਕਰਦੇ ਆ ਤੇ ਫਿਰ ਕੈਨੇਡਾ ਦੇ ਵਿੱਚ ਜਿਹੜੇ ਆ ਜਾ ਕੇ ਛੁਪ ਜਾਂਦੇ ਨੇ। ਗੋਲਡੀ ਬਰਾੜ ਅਮਰੀਕਾ ਦੇ ਵਿੱਚ ਔਰ ਲਗਾਤਾਰ ਉਹਦੀਆਂ ਗੱਲਾਂ ਕੀਤੀਆਂ ਜਾ ਰਹੀਆਂ, ਪਰ ਇਹ ਪਹਿਲੀ ਵਾਰ ਹੋਇਆ ਕਿ ਹੁਣ ਕੈਨੇਡਾ ਦੇ ਇੱਕ ਸੂਬੇ ਨੇ ਉੱਥੇ Emergency ਦਾ ਐਲਾਨ ਕਰ ਦਿੱਤਾ ਹੈ। ਦਰਅਸਲ ਕੈਨੇਡਾ ਦੇ ਸਰੀ ਦੇ ਵਿੱਚ Emergency ਦਾ ਐਲਾਨ ਹੋਇਆ ਆ। ਇਹ ਕਿਉਂ ਹੋਇਆ ਆ? ਉੱਥੇ ਫਿਰੌਤੀਆਂ ਦੀਆਂ ਕਾਲਾਂ ਆ ਰਹੀਆਂ ਨੇ। ਜੇ ਗੱਲ ਕੀਤੀ ਜਾਵੇ, ਥੋੜੇ ਦਿਨ ਪਹਿਲਾਂ ਬੀਰ ਦਵਿੰਦਰ ਦੇ ਘਰ ਗੋਲੀਆਂ ਚੱਲੀਆਂ, ਗਿੱਪੀ ਗਰੇਵਾਲ, ਕੈਪਸ ਕੈਫੇ ਤੇ ਹੋਰ ਬਹੁਤ ਸਾਰਾ ਕੁਝ। ਫਿਰੌਤੀਆਂ ਦੀਆਂ ਕਾਲਾਂ, ਚੰਗੇ ਤਰੀਕੇ ਦੇ ਨਾਲ ਜਿਹੜਾ ਧਮਕਾਇਆ ਜਾਂਦਾ ਹੈ, ਈਜ਼ੀ ਮਨੀ ਜਿਹੜੀ ਹੈ ਉਸ ਨੂੰ ਜਿਹੜਾ ਆ ਆਪਣਾ ਸੋਰਸ ਬਣਾਉਣ ਦੇ ਲਈ। ਸੋ ਇਹ ਪਹਿਲੀ ਵਾਰ, ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਸਿਟੀ ਕੌਂਸਲ ਨੇ ਉੱਥੇ Emergency ਲਾ ਦਿੱਤੀ ਹੈ। ਫਿਲਹਾਲ ਇਸ ਮੁੱਦੇ ਦੇ ਉੱਤੇ ਜ਼ਿਆਦਾ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ, ਜਿਹੜੇ ਸਹਿਯੋਗੀ ਪੱਤਰਕਾਰ ਨੇ, ਅਮਨਦੀਪ ਚੰਡ ਅਮਰੀਕਾ ਤੋਂ ਜੁੜੇ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਨੂੰ ਪੁੱਛਦੇ ਹਾਂ ਵੀ ਹਾਲਾਤ ਕੀ ਨੇ, ਕਿੱਥੋਂ ਤੱਕ ਇਹ ਗੱਲ ਜਾਂਦੀ ਹੈ। ਅਮਨ ਜੀ, ਸਵਾਗਤ ਹੈ। ਔਰ ਕੀ ਲੱਗਦਾ ਤੁਹਾਨੂੰ ਪਹਿਲਾਂ ਤੇ ਇਹ ਕਿ ਇਹ ਮਾੜੀ ਗੱਲ ਹੈ ਔਰ ਇਹਦੇ ਵਿੱਚ ਜਿੰਨੇ ਕ੍ਰਾਈਮ ਹੋ ਰਿਹਾ, ਬਹੁਤੇ ਪੰਜਾਬੀ ਇਨਵੋਲਵ ਨੇ?
ਬਿਲਕੁਲ ਖਹਿਰਾ ਸਾਹਿਬ, ਦੇਖੋ ਇਹ ਤਾਂ ਚਿੰਤਾ ਦਾ ਵਿਸ਼ਾ ਤਾਂ ਹੈ ਹੀ ਹੈ। ਸਭ ਤੋਂ ਵੱਡੀ ਚੀਜ਼ ਹੈ ਕਿ ਜਦੋਂ ਵਿਦੇਸ਼ਾਂ ਦੇ ਵਿੱਚ ਸਾਡੇ ਪੰਜਾਬੀ ਭਾਈਚਾਰੇ ਦਾ ਨਾਮ ਉੱਭਰ ਕੇ ਸਾਹਮਣੇ ਆਉਂਦਾ ਹੈ, ਖਾਸ ਕਰਕੇ ਫਿਰੌਤੀ ਦੀਆਂ ਕਾਲਾਂ ਦੇ ਵਿੱਚ, ਗੋਲੀਬਾਰੀ ਦੀਆਂ ਕਾਲਾਂ ਦੇ ਵਿੱਚ, ਜਾਂ ਆਪਾਂ ਕਹਿ ਲਈਏ ਕਿ ਜਿਸ ਤਰੀਕੇ ਦੇ ਨਾਲ ਗੈਂਗਸਟਰਵਾਦ ਵੱਡੀ ਪੱਧਰ ਤੇ ਕੈਨੇਡਾ ਦੇ ਵਿੱਚ ਪੈਰ ਪਸਾਰ ਰਿਹਾ ਹੈਗਾ, ਤਾਂ ਇਹ ਚਿੰਤਾ ਦਾ ਵਿਸ਼ਾ ਤਾਂ ਹੈਗਾ ਹੈਗਾ। ਔਰ ਖਾਸ ਕਰਕੇ ਜਦੋਂ ਅੱਲ੍ਹੜ ਉਮਰ ਦੇ ਉਹ ਨੌਜਵਾਨ ਜਦੋਂ ਵਿਦੇਸ਼ਾਂ ਦੇ ਵੱਲ ਘਾਹਾਂ ਘੱਤੀਆਂ ਮਾਪਿਆਂ ਨੇ ਤੋਰੇ, ਅੱਲ੍ਹੜ ਉਮਰ ਉਹ ਜਿਹੜੀ ਜਦੋਂ ਵੱਧ ਗਲਤੀਆਂ ਕਰਦਾ ਹੈ ਬੱਚਾ, 20, 21 ਸਾਲ, 25 ਸਾਲ, 26 ਸਾਲ, ਇਸ ਉਮਰ ਦੇ ਵਿੱਚ ਮਾਪਿਆਂ ਨੂੰ ਵੱਧ ਜ਼ਰੂਰਤ ਹੁੰਦੀ ਹੈ ਕਿ ਆਪਣੇ ਬੱਚਿਆਂ ਦੀ ਦੇਖਭਾਲ ਕਰਨ ਦੇ ਲਈ। ਤੇ ਇਹ ਉਹ ਸਮਾਂ ਹੁੰਦਾ ਹੈ ਕਿ ਜਦੋਂ ਬੱਚਾ ਵਿਗੜਦਾ ਵੱਧ ਹੈ, ਜਦੋਂ ਬੱਚਾ ਗਲਤ ਸੰਗਤ ਦੇ ਵੱਲ ਪੈਰ ਪੱਟਦਾ ਹੈਗਾ। ਤੇ ਇਹ ਸਾਰੀਆਂ ਚੀਜ਼ਾਂ ਕਰਕੇ ਜਦੋਂ ਅਸੀਂ ਆਇਲਸ, ਪਲੱਸ 2 ਕੀਤੀ, ਆਇਲਸ ਕਰਕੇ ਕੈਨੇਡਾ ਵੱਲ ਨੂੰ ਬੱਚੇ ਤੋਰ ਦਿੱਤੇ, ਤਾਂ ਉੱਥੇ ਜਾ ਕੇ ਸਹੀ ਗਲਤ ਦਾ ਫੈਸਲਾ ਤੇ ਦੂਜੀ ਚੀਜ਼ ਕਿ ਜੋ ਬੱਚਾ ਸੋਚ ਕੇ ਉੱਥੇ ਪੈਰ ਧਰਦਾ ਹੈਗਾ, ਜਦੋਂ ਉਹ ਉਮੀਦਾਂ ਤੇ ਪਾਣੀ ਫਿਰਦਾ ਨਜ਼ਰ ਆਉਂਦਾ ਹੈ, ਜੋ ਕੰਮਕਾਰ ਦੀ ਸਥਿਤੀ ਦੇ ਹਾਲਾਤ ਹੈਗੇ ਨੇ, ਕਿਉਂਕਿ ਜਹਾਜ਼ਾਂ ਦੇ ਜਹਾਜ਼ ਭਰ ਕੇ ਕੈਨੇਡਾ ਦੇ ਵਿੱਚ ਗਏ। ਜੋ ਅੱਜ ਤੋਂ 10 ਤੋਂ 15 ਸਾਲ ਪਹਿਲਾਂ ਕੈਨੇਡਾ ਸੀਗਾ, ਉਹ ਅੱਜ ਕੈਨੇਡਾ ਨਹੀਂ ਰਿਹਾ। ਉੱਥੇ ਕਮਾਈਆਂ ਦੇ ਸਰੋਤ ਘਟ ਗਏ, ਉੱਥੇ ਆਮਦਨ ਘਟ ਗਈ, ਉੱਥੇ ਖਰਚੇ ਵੱਧ ਗਏ, ਪੜ੍ਹਾਈਆਂ ਦੇ ਖਰਚੇ ਦੇਣੇ ਆ ਬੱਚੇ ਨੇ, ਤੇ ਉਹ ਸਾਰੀਆਂ ਚੀਜ਼ਾਂ ਕਰਕੇ ਜਿਹੜੇ ਬੱਚੇ ਨੇ ਉਹ ਗਲਤ ਦਿਸ਼ਾ ਦੇ ਵੱਲ ਕਿਤੇ ਨਾ ਕਿਤੇ ਜਾਂਦੇ ਹੋਏ ਨਜ਼ਰ ਜ਼ਰੂਰ ਆ ਰਹੇ ਨੇ। ਉਹ ਖਾਸ ਕਰਕੇ ਗੈਂਗਸਟਰਵਾਦ ਦੀ ਜਦੋਂ ਤੁਸੀਂ ਗੱਲ ਕਰ ਰਹੇ ਹੋ, ਈਜ਼ੀ ਮਨੀ ਦੀ ਗੱਲ ਕਰ ਰਹੇ ਹੋ, ਤੇ ਜਦੋਂ ਉੱਥੇ ਐਡੀ ਵੱਡੀ ਪੱਧਰ ਤੇ ਐਕਸਟੋਰਸ਼ਨ ਦੀਆਂ ਜਿਹੜੀਆਂ ਕਾਲਾਂ ਕੀਤੀਆਂ ਜਾ ਰਹੀਆਂ ਨੇ, ਜਿਸ ਕਰਕੇ ਹੁਣ ਜਿਹੜਾ ਕੈਨੇਡਾ ਦੇ ਤੁਸੀਂ ਦੱਸ ਰਹੇ ਹੋ ਭੂਮਿਕਾ ਦੇ ਵਿੱਚ ਕਿ ਕੈਨੇਡਾ ਦੇ ਕੌਂਸਲ ਨੇ ਜਿਹੜਾ ਹੈ ਐਲਾਨ ਕਰ ਦਿੱਤਾ ਹੈ ਕਿ ਉੱਥੇ Emergency ਜਿਹੜੀ ਹੈ ਉਹ ਲਗਾਈ ਜਾ ਰਹੀ ਹੈ ਔਰ ਇਹ ਕੈਨੇਡਾ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈਗਾ। ਇਸ ਖਬਰ ਦੇ ਬਾਬਤ ਆਪਾਂ ਦਰਸ਼ਕਾਂ ਦੇ ਨਾਲ ਸਾਂਝ ਪਵਾਈਏ ਤਾਂ ਜੋ ਇੰਗਲਿਸ਼ ਮੀਡੀਆ ਲਿਖ ਰਿਹਾ ਹੈ, ਉਹਨੂੰ ਮੈਂ ਪੰਜਾਬੀ ਦੇ ਵਿੱਚ ਤੁਹਾਡੇ ਨਾਲ ਇੱਕ ਵਾਰੀ ਸਾਂਝ ਪਾਉਣਾ ਚਾਹਾਂਗਾ ਕਿ ਕੈਨੇਡਾ ਦੇ ਸਰੀ ਸ਼ਹਿਰ ਦੇ ਵਿੱਚ ਫਿਰੌਤੀ ਤੇ ਹਿੰਸਾ ਦੀਆਂ ਵਧਦੀਆਂ ਘਟਨਾਵਾਂ ਨੇ ਭਾਈਚਾਰੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਸਥਿਤੀ ਦੀ ਗੰਭੀਰਤਾ ਨੂੰ ਦੇਖਦਿਆਂ ਹੋਇਆਂ ਸਰੀ ਸਿਟੀ ਕੌਂਸਲ ਨੇ ਸ਼ਹਿਰ ਵਿੱਚ ਸਥਾਨਕ Emergency ਦਾ ਐਲਾਨ ਕਰ ਦਿੱਤਾ ਹੈ ਤੇ ਇਹ ਕੈਨੇਡਾ 'ਚ ਪਹਿਲੀ ਵਾਰ ਹੋਇਆ ਕਿ ਕਿਸੇ ਚੁਣੀ ਹੋਈ ਕੌਂਸਲ ਨੇ ਅਪਰਾਧ ਵਿਰੁੱਧ ਅਜਿਹਾ ਸਖਤ ਕਦਮ ਚੁੱਕਿਆ ਹੋਵੇ। ਖਾਸ ਕਰਕੇ ਜਦੋਂ ਇਹ ਲਾਈਨਾਂ ਪੜ੍ਹ ਰਹੇ ਹਾਂ ਨਾ, ਇੱਥੋਂ ਦਾ ਜਿਹੜਾ ਮੂਲ ਰੂਪ ਦੇ ਵਾਸੀ ਨੇ, ਜਦੋਂ ਉਹ ਦੇਖਦੇ ਨੇ ਖਬਰਾਂ ਦੇ ਵਿੱਚ ਕਿ ਸਾਡੇ ਪੰਜਾਬੀ ਮੁੰਡੇ, ਸਾਡੇ ਸਰਦਾਰ ਮੁੰਡੇ ਗੋਲੀਬਾਰੀ ਦੀਆਂ ਘਟਨਾਵਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ, ਫਿਰ ਕਮਿਊਨਿਟੀ ਦਾ ਜਿਹੜਾ ਖਹਿਰਾ ਸਾਹਿਬ ਨਾਮ ਹੈ ਨਾ, ਉਹ ਬਹੁਤ ਬਦਨਾਮ ਹੁੰਦਾ ਹੈ। ਆਏ ਤਾਂ ਸੀਗੇ ਅਸੀਂ ਜੀ।
ਤੁਹਾਨੂੰ ਲੱਗਦਾ ਹੈ ਵੀ ਇਹ ਆਪਾਂ ਜਦੋਂ ਗੱਲ ਤੁਸੀਂ ਕਰ ਰਹੇ ਸੀ, ਤੁਸੀਂ ਕਹਿੰਦੇ ਆ ਵੀ ਪਲੱਸ 2 ਕਰਕੇ ਮੁੰਡੇ ਆ ਜਾਂਦੇ ਹਨ। ਚਲੋ ਬਹੁਤਾਤ ਇਹ ਵੀ ਫੈਕਟਰ ਹੋ ਸਕਦਾ ਵੀ ਪਲੱਸ 2 ਕਰਕੇ ਆ। ਦੂਸਰਾ ਇਹ ਫੈਕਟਰ ਹੋ ਸਕਦਾ ਕਿ ਜਿਹੜਾ ਆ ਇਹ ਮੁੰਡੇ ਜਿਹੜੇ ਨੇ, ਇਹਨਾਂ ਦੇ ਵੱਲੋਂ ਜਿਹੜੇ ਇੱਥੋਂ ਦੇ ਗੈਂਗਸਟਰ ਨੇ ਉਹਨਾਂ ਦੇ ਵੱਲੋਂ ਅਪਰੋਚ ਕੀਤੀ ਜਾਂਦੀ ਹੈ, ਲਾਲਚ ਦਿੱਤੇ ਜਾਂਦੇ ਆ, ਔਰ ਜਾਂ ਇਹ ਕਹਿ ਲਈਏ ਕਿ ਇਹ ਗੈਂਗਸਟਰ ਜਿਹੜੇ ਇੱਥੇ ਐਸਟੈਬਲਿਸ਼ ਨੇ, ਪੀਓ ਹੋ ਕੇ ਉੱਥੇ ਜਾਂਦੇ ਆ, ਉਹਨਾਂ ਦੇ ਕਾਰਨਾਮੇ ਆ।
ਨਹੀਂ, ਇਹ ਦੋਵੇਂ ਚੀਜ਼ਾਂ ਹੀ ਆ। ਦੇਖੋ, ਜਿਹੜਾ ਗੈਂਗਸਟਰ ਹੈ ਉੱਥੇ, ਕਿਉਂਕਿ ਜਦੋਂ ਖੁੱਲ੍ਹ ਮਿਲੀ ਨਾ ਤਾਂ ਕੈਨੇਡਾ ਦੇ ਵਿੱਚ ਉਹ ਵੀ ਲੋਕ ਉੱਥੇ ਪਹੁੰਚ ਗਏ ਜਿਹੜੇ PUNJAB ਦੇ ਵਿੱਚ, ਭਾਰਤ ਦੇ ਵਿੱਚ ਇੱਥੋਂ ਦੇ ਪ੍ਰਸ਼ਾਸਨ ਨੂੰ ਲੋੜੀਂਦਾ ਸੀਗੇ, ਜਿਨ੍ਹਾਂ ਨੇ ਇੱਥੇ ਘਟਨਾਵਾਂ ਕੀਤੀਆਂ ਤੇ ਉਹ ਭੱਜ ਕੇ ਜਾਂ ਤਾਂ ਕੈਨੇਡਾ ਚਲ ਗਏ ਤੇ ਜਾਂ ਫਿਰ ਤੁਸੀਂ ਦੇਖਿਆ ਜਦੋਂ ਬਾਰਡਰ ਦੀ ਖੁੱਲ੍ਹ ਸੀ ਬਾਈਡਨ ਪ੍ਰਸ਼ਾਸਨ ਕਾਲ ਦੇ ਵਿੱਚ, ਕੁਝ ਅਮਰੀਕਾ ਆ ਗਏ। ਤਾਂ ਇੱਥੇ ਵੀ ਕੁਝ ਲੋਕ ਆਏ ਸੀਗੇ, ਪਰ ਟਰੰਪ ਪ੍ਰਸ਼ਾਸਨ ਦੀਆਂ ਸਖਤੀਆਂ ਦੇ ਕਾਰਨ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਇੱਥੇ ਤਾਂ ਉਹਨਾਂ ਨੇ ਠੱਲ ਪਾ ਲਈ। ਇੱਥੇ ਲੋਕ ਉਹਨਾਂ ਨੇ ਜਿਹੜਾ ਕ੍ਰਾਈਮ ਇਦਾਂ ਦਾ ਕਰਦੇ ਸੀਗੇ, ਉਹਨਾਂ ਨੂੰ ਫੜ ਕੇ ਤੇ ਡਿਪੋਰਟ ਕਰ ਦਿੱਤਾ। ਤੁਸੀਂ ਦੇਖਿਆ ਹੋਣਾ ਕਿ ਜਦੋਂ ਜਹਾਜ਼ ਆਏ ਨੇ ਇੱਥੇ PUNJAB ਦੇ ਵਿੱਚ ਤਾਂ ਉਹਦੇ ਵਿੱਚ ਹਰਿਆਣੇ ਦੇ ਤੇ PUNJAB ਦੇ ਗੈਂਗਸਟਰ ਵੀ ਸ਼ਾਮਲ ਸੀਗੇ। ਪਰ ਕੈਨੇਡਾ ਦੀ ਪੁਲਿਸ ਕਿਤੇ ਨਾ ਕਿਤੇ ਨਾਕਾਮ ਰਹੀ ਹੈ ਉੱਥੇ ਵੱਡੀ ਪੱਧਰ ਤੇ। ਜਿਹੜਾ ਤੁਹਾਡਾ ਸਵਾਲ ਹੈ ਨਾ ਕਿ ਜਿਹੜਾ ਪਲੱਸ 2 ਕਰਕੇ ਬੱਚਾ ਆ ਰਿਹਾ, ਮੈਂ ਇਹ ਚੀਜ਼ ਤਾਂ ਕਰਕੇ ਕਹਿ ਰਿਹਾ ਕਿਉਂਕਿ ਉੱਥੇ ਪਿਛਲੇ ਦਿਨਾਂ ਦੇ ਵਿੱਚ ਅਸੀਂ ਇੱਕ ਖਬਰ ਕੀਤੀ ਸੀ ਜਿਹਦੇ ਵਿੱਚ ਪੰਜਾਬੀ ਮੁਟਿਆਰ ਇਹ ਇਕੱਲਾ ਐਕਸਟੋਰਸ਼ਨ ਦੀਆਂ ਕਾਲਾਂ ਨਹੀਂ ਕਰਦੇ, ਇਹ ਗੱਡੀ ਚੋਰੀਆਂ ਕਰਦੇ ਨੇ, ਟਰੱਕਾਂ ਦੇ ਵਿੱਚੋਂ ਸਮਾਨ ਚੋਰੀ ਕਰਦੇ ਨੇ, ਫਿਰ ਐਮਾਜ਼ੋਨ ਜਾਂ ਫੈਡੈਕਸ ਦਾ ਸਮਾਨ ਜਿਹੜਾ ਘਰਾਂ ਦੇ ਮੂਹਰੇ ਪਿਆ ਹੁੰਦਾ ਹੈ, ਉੱਥੋਂ ਤੱਕ ਨੌਬਤ ਆ ਗਈ ਕਿ ਸਾਡੇ ਲੋਕ ਜਿਹੜੇ ਨੇ, ਸਾਡੇ ਬੱਚੇ ਜਿਹੜੇ ਨੇ, ਉਹ ਵੀ ਚੁੱਕ ਚੁੱਕ ਕੇ ਇਕੱਠਾ ਕਰਕੇ ਅੱਗੇ ਵੇਚਣ ਦੀ ਕੋਸ਼ਿਸ਼ਾਂ ਕਰਨ ਲੱਗੇ। ਇਹ ਖਾਸ ਕਰਕੇ ਕਿਉਂਕਿ ਜਦੋਂ ਤੁਸੀਂ ਪਲੱਸ 2 ਦੀ ਮੈਂ ਜ਼ਿਕਰ ਕੀਤਾ ਨਾ ਕਿ ਬੱਚਾ ਪੜ੍ਹਨ ਵਾਸਤੇ ਉੱਥੇ ਜਾਂਦਾ ਹੈ, ਉਮੀਦਾਂ ਵੱਡੀਆਂ ਹੁੰਦੀਆਂ ਨੇ, ਉਹ ਉਮੀਦਾਂ ਜਦੋਂ ਟੁੱਟਦੀਆਂ ਨੇ, ਜਦੋਂ ਪਿੱਛੇ ਕਰਜ਼ਾ ਦੇਣਾ ਹੈਗਾ, ਪੈਸੇ ਚੱਕੇ ਹੈਗੇ ਨੇ, ਤਾਂ ਉੱਦਾਂ ਹਾਲਾਤਾਂ ਦੇ ਵਿੱਚ ਬੱਚਾ ਜਿਹੜਾ ਹੈ ਵਿਗੜਨ ਵਾਲੇ ਪਾਸੇ ਵੱਲ ਮੋੜਾ ਕੱਟ ਲੈਂਦਾ ਹੈ।
ਜੀ ਜੀ ਜੀ
ਮੇਰਾ ਇਹ ਸੀਗਾ ਉਹਦਾ ਤਾਲੁਕ। ਬਾਕੀ ਜਿਹੜੇ ਗੈਂਗਸਟਰਵਾਦ ਨੇ ਉਹ ਵੀ ਤਾਂ ਤੱਕਦੇ ਨੇ ਨਾ ਕਿ ਕਿਹੜਾ ਬੱਚੇ ਨੂੰ ਪੈਸਿਆਂ ਦੀ ਲੋੜ ਹੈ, ਉਹਨਾਂ ਨੂੰ ਲਾਲਚ ਦਿੱਤਾ ਜਾਂਦਾ ਹੈ, ਲਾਲਚ ਦੇ ਕੇ ਜਾਂ ਹਾਂ, ਨਸ਼ਾ ਵੇਚਣ ਦੇ ਲਈ ਲਾਇਆ ਜਾਂਦਾ ਹੈਗਾ ਜਾਂ ਫਿਰ ਆਪਣੇ ਗਰੋਹ ਦੇ ਵਿੱਚ ਸ਼ਾਮਲ ਕੀਤਾ ਜਾਂਦਾ ਹੈ।
ਜੀ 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 ਬਿਲਕੁਲ। ਟਾਰਗੇਟ ਲੱਭਿਆ ਜਾਂਦਾ।
ਤੇ ਇੱਕ ਵਾਰੀ ਬੱਚੇ ਨੇ ਗਲਤੀ ਕਰ ਲਈ ਤਾਂ ਫਿਰ ਉਹਨਾਂ ਦੇ ਝਾਂਸੇ ਦੇ ਵਿੱਚ ਆ ਕੇ ਫਿਰ ਇਸ ਦਾ ਅੰਤ ਤਾਂ ਨਹੀਂ ਹੈ। ਅੰਤ ਤਾਂ ਫਿਰ ਤੁਹਾਨੂੰ ਪਤਾ ਹੈ, ਜਾਂ ਤੇ ਪੁਲਿਸ ਦੀ ਹਿਰਾਸਤ ਦੇ ਵਿੱਚ ਉਧਰ ਸਜ਼ਾ ਹੋਊਗੀ ਤੇ ਜਾਂ ਫਿਰ ਡਿਪੋਰਟ ਕੀਤਾ ਜਾਊਗਾ। ਜਿਸ ਕਰਕੇ ਹੁਣ ਜਿਹੜਾ ਕੈਨੇਡਾ ਦੇ ਜਿਹੜੇ ਹੈਗੇ ਨੇ ਸਿਟੀ ਕੌਂਸਲ ਨੇ, ਉਹਨਾਂ ਨੇ ਫੈਸਲਾ Emergency ਦਾ ਉਹਨਾਂ ਨੂੰ ਲੈਣਾ ਪਿਆ, ਜੋ ਸਾਡੇ ਵਾਸਤੇ ਜਿਹੜਾ ਹੈ ਮੈਨੂੰ ਲੱਗ ਰਿਹਾ ਕਿ ਸ਼ਰਮਨਾਕ ਸਾਡੇ ਬੜਾ ਮੈਂ ਸੋਚ ਸਮਝ ਕੇ ਇਹ ਸ਼ਬਦ ਵਰਤ ਰਿਹਾ ਹੈਗਾ ਕਿ ਸ਼ਰਮਸਾਰ ਕਰਦਾ ਹੋਇਆ ਕਿਤੇ ਨਾ ਕਿਤੇ ਸਾਡੀ ਕਮਿਊਨਿਟੀ ਨੂੰ ਇਹ ਜਿਹੜਾ ਡਿਸੀਜਨ ਹੈ ਉਹਨਾਂ ਦੇ ਵੱਲੋਂ ਲੈਣਾ ਪਿਆ, ਔਰ ਵੱਡੀ ਪੱਧਰ ਤੇ ਸਾਡੇ ਨੌਜਵਾਨ ਜਿਹੜੇ ਨੇ ਇਸ ਚੀਜ਼ ਦੇ ਵੱਲ ਮੋੜਾ ਕੱਟ ਰਹੇ ਨੇ, ਜੋ ਕਿ ਚਿੰਤਾ ਦਾ ਵਿਸ਼ਾ ਹੈਗਾ।
ਵਾਕਈ ਚੰਨ ਸਾਹਿਬ, ਇੱਕ ਸਵਾਲ ਇਹ ਵੀ ਹੈ ਵੀ ਹਾਲਾਂਕਿ ਪੰਜਾਬੀ ਡਾਇਸਪੋਰਾ ਉੱਥੇ ਬਹੁਤ ਹੈ, ਮੈਂ ਇਹ ਵੀ ਖਬਰ ਪੜ੍ਹੀ ਸੀ, ਕਹਿੰਦੇ ਵੀ ਲਿਕਰ ਸਟੋਰ ਜਿਹੜੇ ਨੇ ਉਹਨਾਂ ਦੇ ਵਿੱਚੋਂ ਇਹ ਜਿਹੜੇ ਸ਼ਰਾਬ ਵੀ ਚੋਰੀ ਕਰਕੇ ਇਹਨੂੰ ਵੀ ਵੇਚਣ ਦੀਆਂ ਨੌਬਤਾਂ ਨੇ, ਔਰ ਸਿੰਘ ਸਰਦਾਰ ਮੁੰਡਿਆਂ ਦੀਆਂ ਵੀਡੀਓ ਵਾਇਰਲ ਹੋ ਰਹੀ ਸੀ, ਉਹ ਕਾਰਟਲ ਦੇ ਕਾਰਟਲ ਚੱਕੀ ਜਾ ਰਹੇ ਸੀ ਉੱਥੋਂ।
ਆ ਬਿਲਕੁਲ, ਸਿੰਘ ਸਰਦਾਰ ਮੁੰਡੇ ਦੇਖੋ, ਜਦੋਂ ਤਾਂ ਹੁਣ ਪੈਸੇ ਉੱਥੇ ਖਰਚੇ ਆਪਾਂ ਪੂਰੇ ਕਰਨੇ ਨੇ, ਫੀਸਾਂ ਤਾਰਨੀਆਂ ਨੇ, ਤਾਂ ਫਿਰ ਇਹ ਜਿਹੜੀਆਂ ਚੀਜ਼ਾਂ ਨੇ ਪੰਜਾਬੀ ਮੁੰਡੇ ਕੁੜੀਆਂ ਜਿਹੜੀਆਂ ਨੇ ਉਹ ਦੇਖੇ ਗਏ ਹੈਗੇ ਨੇ। ਤੇ ਇਹ ਤੁਸੀਂ ਦੇਖੋ, ਇੱਕ ਮੈਂ ਹੋਰ ਜਦੋਂ ਆਪਾਂ ਪ੍ਰੋਗਰਾਮ ਇਹ ਕਰ ਰਹੇ ਹਾਂ, ਦਰਸ਼ਕਾਂ ਦੇ ਨਾਲ ਸਾਂਝਾ ਕਰ ਰਹੇ ਹਾਂ, ਲਓ ਜੀ ਇੱਕ ਹੋਰ ਖਬਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਇੱਕ ਹਰਸ਼ਦੀਪ ਸਿੰਘ, ਉਮਰ ਹੈਗੀ ਹੈ ਮਹਿਜ, ਧਿਆਨ ਨਾਲ ਖਹਿਰਾ ਸਾਹਿਬ ਇਹ ਚੀਜ਼ ਸੁਣਿਓ ਤੁਸੀਂ, ਹਰਸ਼ਦੀਪ ਸਿੰਘ ਉਮਰ ਹੈਗੀ ਹੈ ਮਹਿਜ 20 ਸਾਲ ਤੇ ਹੰਸਪ੍ਰੀਤ ਸਿੰਘ ਮਹਿਜ ਉਮਰ ਹੈਗੀ ਹੈ 21 ਸਾਲ। ਦੋਵੇਂ ਨੌਜਵਾਨਾਂ ਨੂੰ ਬੀਤੇ ਕੱਲ ਸਰੀ ਦੇ ਵਿੱਚ ਹੀ ਗੋਲੀਬਾਰੀ ਦੀਆਂ ਘਟਨਾਵਾਂ ਦੇ ਚੱਲਦਿਆਂ ਰਿਵਾਲਵਰ ਸਮੇਤ ਗ੍ਰਿਫਤਾਰ ਕੀਤਾ ਹੈ। ਦੱਸੋ, 20 ਸਾਲ ਤੇ 21 ਸਾਲ ਦੀ ਉਮਰ, ਜਿਹੜੀ ਆਪਾਂ ਅੱਲ੍ਹੜ ਉਮਰ ਦੀ ਗੱਲ ਕਰਦੇ ਪਏ ਹਾਂ, ਤੇ ਇਹ ਦੇਖੋ ਜਿਨ੍ਹਾਂ ਦੇ ਪਿੱਛੇ ਸਿੰਘ ਲੱਗਦਾ ਹੈ। ਤੇ ਉੱਥੋਂ ਦੀ ਸਭ ਤੋਂ ਵੱਡੀ ਚਿੰਤਾ ਦਾ ਵਿਸ਼ਾ ਦੱਸਾਂ ਕੀ ਹੈ, ਜਿੱਥੋਂ ਦੀ ਕਮਿਊਨਿਟੀ, ਜਿਹੜੇ ਉੱਥੋਂ ਦੇ ਮੂਲ ਵਾਸੀ ਹੈਗੇ ਨੇ, ਉਹ ਫਿਰ ਸਾਰਿਆਂ ਨੂੰ ਇੱਕ ਨਿਗਾਹ ਦੇ ਨਾਲ ਵੇਖਦੇ ਨੇ ਜਦੋਂ ਕਿਤੇ ਸਿੰਘ ਜਾਂਦਾ ਹੋਵੇ। ਸਿੰਘਾਂ ਦੀ ਪਛਾਣ ਤਾਂ ਕੀਤੀ ਜਾਂਦੀ ਸੀ ਕਿ ਕਿਸੇ ਦੀ ਧੀ ਭੈਣ ਕਿਤੇ ਮਹਿਫੂਜ਼ ਹੁੰਦੀ ਸੀ ਤਾਂ ਸਿੱਖਾਂ ਸਭ ਤੋਂ ਵੱਧ ਮੰਨਿਆ ਜਾਂਦਾ ਸੀਗਾ ਕਿ ਸਰਦਾਰ ਬੰਦਾ ਜਾ ਰਿਹਾ, ਇੱਥੇ ਮਹਿਫੂਜ਼ ਹੋਵੇਗੀ। ਪਰ ਇਹ ਜਦੋਂ ਹੁਣ ਸਿੰਘ ਲਫ਼ਜ਼ ਜਿਹੜਾ ਵੱਡੇ ਵੱਡੇ ਕਾਰੇ ਕਰ ਰਹੇ ਨੇ ਸਾਡੇ ਨੌਜਵਾਨ 20 20 21 21 22 22 ਸਾਲ ਦੇ, ਇਹ ਬਹੁਤ ਜਿਹੜਾ ਨਾ ਉਲਟ ਪਾਸੇ ਵੱਲ ਦਿਸ਼ਾ ਜਿਹੜੀ ਹੈ ਜਾਂਦੀ ਹੋਈ ਦਿਖਾਈ ਦੇ ਰਹੀ ਹੈ, ਜਿਹਦੇ ਉੱਪਰ ਸਕੰਜਾ ਕੈਨੇਡਾ ਦੀ ਪੁਲਿਸ ਨੂੰ ਕੱਸਣ ਦੀ ਲੋੜ ਸੀ। ਹਾਲਾਂਕਿ Emergency ਉਹਨਾਂ ਨੇ ਲਗਾਈ ਹੈ, ਪਰ ਇਹ ਜਿਹੜੀ ਇੰਗਲਿਸ਼ ਨਿਊਜ਼ਪੇਪਰ ਜਿਹੜਾ ਕਹਿ ਰਹੀ ਹੈ ਕਿ 2025-26 ਦੇ ਵਿੱਚ ਇਹਨਾਂ ਘਟਨਾਵਾਂ ਦੇ ਵਿੱਚ 60 ਤੋਂ 70% ਵਾਧਾ ਦਰਜ ਕੀਤਾ ਗਿਆ, ਤੇ ਜੇਕਰ ਇਹ ਘਟਨਾਵਾਂ ਨਾ ਰੁਕੀਆਂ ਤੇ ਸਾਲ ਦੇ ਵਿੱਚ 600 ਮਾਮਲੇ ਜਿਹੜੇ ਹੈ ਉਹ ਪੁਲਿਸ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਦਰਜ ਕਰ ਸਕਦੀ ਹੈ। ਇਹ ਬਹੁਤ ਚਿੰਤਾਜਨਕ ਜਿਹੜੀਆਂ ਤਸਵੀਰਾਂ ਕੈਨੇਡਾ ਦੀਆਂ ਸਾਹਮਣੇ ਆ ਰਹੀਆਂ ਹੈਗੀਆਂ। ਔਰ ਨਾਲ ਦੀ ਨਾਲ ਇੱਕ ਚੀਜ਼ ਹੋਰ ਹੈਗੀ ਹੈ ਖਹਿਰਾ ਸਾਹਿਬ, ਕਿ ਜੇਕਰ ਸਾਡੇ ਬੱਚੇ ਖਾਸ ਕਰਕੇ ਕੈਨੇਡਾ, ਜਿਵੇਂ ਹੁਣ ਜਿਵੇਂ ਆ ਦੋ ਮੁੰਡਿਆਂ ਦਾ ਮੈਂ ਜ਼ਿਕਰ ਕੀਤਾ, ਇਹਨਾਂ ਨੂੰ ਫੜਿਆ ਗਿਆ, ਇਹਨਾਂ ਦੀ ਰਿਮਾਂਡ ਤੇ ਲਿਆ ਗਿਆ। ਪਹਿਲੀ ਚੀਜ਼ ਤਾਂ ਜਿਹੜਾ ਬੱਚਾ ਉੱਥੇ ਗਲਤੀ ਕਰਦਾ ਹੈ ਉਸ ਨੂੰ ਸਜ਼ਾ ਜਿਹੜੀ ਹੈ ਉੱਥੋਂ ਦੀ ਗੌਰਮੈਂਟ ਦੇਵੇਗੀ, ਸਜ਼ਾ ਭੁਗਤੇਗਾ, ਫਿਰ ਡਿਪੋਰਟੇਸ਼ਨ ਇਹਨਾਂ ਲੋਕਾਂ ਦੀ ਪੱਕੀ ਹੈ, ਡਿਪੋਰਟ ਇਹ ਲੋਕ ਹੋਣਗੇ।
ਕਰੀਅਰ ਖਤਮ ਹੈ ਕਹਿ ਲਈਏ।
ਹਾਂ, ਸਜ਼ਾ ਭੁਗਤ ਕੇ, ਇਹ ਨਹੀਂ ਹੈ ਕਿ
ਮੈਨੂੰ ਲੱਗਦਾ
ਇਹ ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਅਮਰੀਕਾ ਜਾਂ ਕੈਨੇਡਾ, ਹੁਣ ਉਹ ਕਹਿੰਦਾ ਹੁੰਦਾ ਨਾ ਵੀ ਇੱਕ ਗਾਣਾ ਸੀ ਪੰਜਾਬੀ ਵੀ ਬਿਸ਼ਨ ਕੌਰੇ ਸਾਨੂੰ ਮਹਿੰਗਾ ਪਿਆ ਅਮਰੀਕਾ, ਉਹ ਹਿਸਾਬ ਚੱਲਣ ਲੱਗ ਪਿਆ।
ਬਿਲਕੁਲ ਉਹ ਹਿਸਾਬ ਚੱਲਣ ਲੱਗ ਪਿਆ। ਦੇਖੋ, ਇਹ ਸਮਝਣ ਦੀ ਜ਼ਰੂਰਤ ਹੈਗੀ ਹੈ ਔਰ ਖਾਸ ਕਰਕੇ ਮੈਂ ਇਸ ਮੰਚ ਤੋਂ ਇੱਕ ਜਿਹੜੇ ਸਾਡੇ ਭਾਰਤ ਬੈਠੇ ਮਾਪੇ ਨੇ ਉਹਨਾਂ ਨੂੰ ਇੱਕ ਚੀਜ਼ ਕਹਿ ਦਾਂ ਕਿ ਤੁਸੀਂ ਬਹੁਤ ਜ਼ਿਆਦਾ ਪ੍ਰੈਸ਼ਰ ਦੇ ਕੇ, ਕਿਸੇ ਨੇ ਕੋਠੀ ਸ਼ੁਰੂ ਕੀਤੀ ਹੈ ਪਿੰਡ ਦੇ ਵਿੱਚ, ਕਿਸੇ ਨੇ ਜ਼ਮੀਨ ਦਾ ਸੌਦਾ ਕੀਤਾ, ਇਹੋ ਜਿਹੀਆਂ ਇੱਛਾਵਾਂ ਜਿਹੜੀਆਂ ਨੇ ਆਪਣੇ ਬੱਚਿਆਂ ਦੇ ਸਿਰ ਤੇ ਜਿਹੜੇ ਕੈਨੇਡਾ ਤੁਸੀਂ ਭੇਜੇ ਨੇ, ਖਾਸ ਕਰਕੇ ਸਟੱਡੀ ਬੇਸ ਤੇ, ਉਹਨਾਂ ਤੇ ਨਾ ਪਾਲਿਓ, ਕਿਉਂਕਿ ਬੱਚੇ ਤੁਹਾਡੇ ਉਧਰ ਇਨਕਮ ਦੇ ਸੋਰਸ ਇਸ ਵੇਲੇ ਬਹੁਤ ਘੱਟ ਹੈਗੇ ਨੇ, ਖਾਸ ਕਰਕੇ ਕੈਨੇਡਾ ਦੇ ਵਿੱਚ। ਇਸ ਕਰਕੇ ਕਿਤੇ ਨਾ ਕਿਤੇ ਆਪਣੇ ਬੱਚਿਆਂ ਦੇ ਨਾਲ ਰਾਬਤੇ ਦੇ ਵਿੱਚ ਰਹੋ। ਤੁਹਾਨੂੰ ਇੰਨਾ ਪਤਾ ਹੋਣਾ ਚਾਹੀਦਾ ਤੁਹਾਡਾ ਬੱਚਾ ਕਰ ਕੀ ਰਿਹਾ ਹੈਗਾ, ਉਹਦਾ ਇਨਕਮ ਦਾ ਸੋਰਸ ਕੀ ਹੈਗਾ, ਕਿਹੜੀ ਸੰਗਤ ਦੇ ਵਿੱਚ ਰਹਿ ਰਿਹਾ ਹੈਗਾ, ਕਿਤੇ ਉਹ ਡਿਪਰੈਸ਼ਨ ਦਾ ਸ਼ਿਕਾਰ ਤਾਂ ਨਹੀਂ ਹੈਗਾ। ਸੋਸ਼ਲ ਮੀਡੀਆ ਦਾ ਯੁੱਗ ਹੈਗਾ, ਤੁਸੀਂ ਵੀਡੀਓ ਕਾਲ ਲਾ ਕੇ ਪੁੱਛ ਸਕਦੇ ਹੋ। ਤੇ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਸਾਨੂੰ, ਜੇਕਰ ਅਸੀਂ ਧੀ ਪੁੱਤ ਅੱਲ੍ਹੜ ਉਮਰ ਦੇ ਵਿੱਚ ਵਿਦੇਸ਼ਾਂ ਦੇ ਵੱਲ ਭੇਜਿਆ ਹੈਗਾ, ਤੇ ਸਾਨੂੰ ਜ਼ਰੂਰ ਉਹਦੇ ਤੇ ਨਿਗਾਹ ਰੱਖਣ ਦੀ ਜ਼ਰੂਰਤ ਹੈਗੀ ਹੈ। ਉਹਨੂੰ ਪੁੱਛੋ ਜ਼ਰੂਰ ਕਿ ਇਨਕਮ ਦਾ ਸੋਰਸ ਕੀ ਹੈ ਬਾਈ, ਕਿੱਥੇ ਕੰਮ ਕਰਦਾ ਹੈ, ਕਿਹੜੀ ਜਗ੍ਹਾ ਕੰਮ ਕਰਦਾ ਹੈ, ਫੀਸ ਕਿੱਥੋਂ ਤਰ ਰਹੀ ਹੈ। ਇਹ ਸਾਰੀਆਂ ਚੀਜ਼ਾਂ ਤਾਂ ਤੁਹਾਡਾ ਵੀ ਐਥੀਕਲੀ ਜਿਹੜੀ ਜ਼ਿੰਮੇਵਾਰੀ ਬਣਦੀ ਹੈ, ਕਿਤੇ ਗਲਤ ਸੰਗਤ ਦੇ ਵਿੱਚ ਤਾਂ ਨਹੀਂ ਪੈ ਗਿਆ ਹੋਇਆ। ਇਹ ਓਵਰਆਲ ਗੱਲ ਕੀਤੀ ਜਾਵੇ ਤਾਂ ਇਹ ਜਿਹੜਾ ਕੈਨੇਡਾ ਦਾ ਜਿਹੜੀ ਸਿਨੇਰੀਓ ਬਣਿਆ ਹੋਇਆ, ਜਿਸ ਕਰਕੇ ਹੁਣ ਉੱਥੇ ਕੈਨੇਡਾ ਦੇ ਸਰੀ ਦੇ ਵਿੱਚ ਜਿਹੜੀ Emergency ਦਾ ਐਲਾਨ ਉਹਨਾਂ ਦੇ ਵੱਲੋਂ ਕੀਤਾ ਗਿਆ ਹੈਗਾ।
ਜੀ ਚਰਨ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਇਹ ਇਕੱਲੀ Emergency ਸਰੀ ਦੇ ਸਿਟੀ ਕਾਉਂਸਲ ਦੀ ਨਹੀਂ ਹੈਗੀ, ਇਹ Emergency ਉਹਨਾਂ ਮਾਪਿਆਂ ਦੀ ਵੀ ਹੈਗੀ ਹੈ ਜਿਨ੍ਹਾਂ ਨੇ ਆਪਣੇ ਅੱਲ੍ਹੜ ਉਮਰ ਦੇ ਧੀ ਪੁੱਤ ਉੱਥੇ ਭੇਜੇ ਨੇ। ਇਹ Emergency ਸਾਡੇ PUNJAB ਦੇ ਉਹਨਾਂ ਲੋਕਾਂ ਲਈ ਵੀ ਹੈਗੀ ਜਿਹੜੇ ਦਸਤਾਰ ਨੂੰ ਜਿਹੜਾ ਆਪਣਾ ਇੱਕ ਨਿਸ਼ਾਨ ਸਮਝਦੇ ਸੀਗੇ। ਔਰ ਹਾਲਾਂਕਿ ਮੈਨੂੰ ਲੱਗਦਾ ਅਮਰੀਕਾ, ਕੈਨੇਡਾ, ਮੈਂ ਆਸਟ੍ਰੇਲੀਆ ਦੀ ਖਬਰ ਪੜ੍ਹਦਾ ਸੀ, ਉਹਦੇ ਵਿੱਚ ਕਿਹਾ ਵੀ ਇਕੱਲੇ ਸੁਪਰਮੈਨ ਨਹੀਂ ਹੁੰਦੇ, ਸਿੱਖ ਵੀ ਹੁੰਦੇ ਆ। ਸੋ ਇਹ ਕਿਤੇ ਨਾ ਕਿਤੇ ਇਹ ਵੀ ਗੱਲ ਆ ਵੀ ਠੀਕ ਹੈ ਜੀ, ਜਿੰਨੇ ਕੁ ਮੁੰਡੇ ਕਰਦੇ ਆ, ਨਾਮ ਸਾਰਿਆਂ ਦਾ ਬਦਨਾਮ ਹੁੰਦਾ ਆ। ਇਹਦੇ ਉੱਤੇ ਸੋਚਣ ਦੀ ਗੱਲ ਹੈ। ਕੈਨੇਡਾ ਦੇ ਖਾਸ ਕਰਕੇ ਖਾਸੇ ਹਾਲਾਤ ਮਾੜੇ ਨੇ ਔਰ ਜੇ ਤੁਸੀਂ ਆਪਣਾ ਧੀ ਪੁੱਤ ਭੇਜਦੇ ਹੋ ਤੇ ਸੋਚ ਸਮਝ ਕੇ ਭੇਜੋ, ਕਿਉਂਕਿ ਇੱਥੋਂ ਭੇਜਿਆ ਕਰਜ਼ਾ ਚੱਕ ਕੇ ਉਹਨੂੰ ਉੱਥੇ ਡਿਪਰੈਸ਼ਨ ਦਾ ਸ਼ਿਕਾਰ ਬਣਾ ਰਿਹਾ। ਸੋ ਇਦਾਂ ਦੀਆਂ ਵਧੇਰੇ ਖਬਰਾਂ ਜਿਹੜੀਆਂ ਨੇ ਉਹਨਾਂ ਦੇ ਉੱਤੇ ਡਿਸਕਸ਼ਨ ਦੇ ਲਈ ਤੁਸੀਂ ਦੇਖਦੇ ਰਹੋ PRIME PUNJAB. ਸਤਿ ਸ਼੍ਰੀ ਅਕਾਲ।